نام کی پرپزل دیتی ہے گودر صاحب نے سیکنڈ کیا ہے سرنا صاحب نے ਕਿ ਮੈਂ ਸਮਝਦਾ ਇਹ ਸਾਰੇ ਜਿਹੜੇ ਗੋਸ਼ਟ ਹੈ ਅੱਜ ਉਹ ਆਪਣੀ ਆਪਣੀ ਫਸ ਸਮਾਜ ਆਣਗੇ ਕਿਉਂਕਿ ਜਦ ਸ਼ੇਰ ਘੁਰਨੇੋਂ ਨਿਕੜਿਆਵੇ ਜਿੱਦੜ ਜਿੱਦੜੀ ਨਹੀਂ ਪਹਿਲੇ ਨਾਮ ਗੁਰੂ ਆਸਾ ਗਾੜ ਸਰਬੀਰ ਸਿੰਘ ਦੀ ਬਾਣ ਸਾਹ ਤਾਂ ਤਕਉ ਹੋਇਆ

ਇਹ ਕੋਈ ਵੀ ਸਾਰਿਆਂ ਨੂੰ ਕਹਿਣਾ ਚਾਹਣਾ ਤੇ ਦਰਬਾਰ ਵਿੱਚ ਪਰ ਗਿਆ ਕਿ ਕੋਈ ਵੀ ਕਿਸੇ ਹੋਰ ਦਾ ਨਾਮ ਪਰਤਾਨ ਵਾਸਤੇ ਪ੍ਰਪੋਜ਼ ਕਰਨਾ ਚਾਹੁੰਦਾ ਤਾਂ ਬੱਲੀ ਜੀ ਜੀਰਾ ਸਾਹਿਬ ਜੀਰਾ ਰੱਤੇ ਜੀਰਾ ਸਾਹਿਬ ਸਾਰੇ ਨਾਮ ਪ੍ਰਪੋਜ਼ ਕਰਨਾ ਚਾਹੁੰਦੇ ਪਰ ਵਾਰਦਾਰ ਸੁਖਬੀਰ ਸਿੰਘ ਬਾਦਲ ਦਾ ਕਰਨਾ ਚਾਹੁੰਦੇ ਆ ਜੇ ਸਾਰੀ ਨਿਹਾਰੀ ਰੋਣੀਆਂ ਬਾਦਲ ਕਨਾਲੀ ਦੇ ਸਾਹਮਣੇ ਮੈਂ ਢੰਡੀ ਕਰਤਾ ਕਿ ਆਪ ਜੀ ਬਹੁਤ ਚੌਂਕ ਅਧਿਕਾਰੀ ਨੇ ਨਗਰ ਕਾਰਵਾਈ ਕਰ ਤੁਹੇ ਤਾਂ ਤਾਂ ਬਾਅਦ ਵੈਸੇ ਤਾਂ ਕਲੀਅਰ ਹੈ ਪਰ ਉਹਨਾਂ ਨੇ ਨਮਸਕਾਰ ਕਰਕੇ ਜੱਟਾਂ ਰਾਹੀਂ ਗੱਲ ਕੀਤੀ ਮੈਂ ਸਾਥ ਸੁਭੇਸ਼ ਸਿੰਘ ਬਾਦਸਾਹਬ ਨੂੰ ਔਰ ਪ੍ਰਬੰਧਕਾਂ ਕੋਲ ਜਿਹੜੇ ਸਾਰਿਆਂ ਨੇ ਸਹਿਮਤੀ ਦੇ ਨਾਲ ਪ੍ਰਬੰਧਕਾਂ ਨੂੰ ਵਧਾਈ ਵੀ ਕਰਨ ਦਿੱਤੇ ਨਾਲ करोमण अकाली दले